loksabha ਹਲਕਾ ਸ਼੍ਰੀ anandpur sahib ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰੋਫੈਸਰ prem singh chandumajra ਦੇ ਵੱਲੋਂ ਆਪਣੇ ਸਮਰਥਕਾਂ ਦੇ ਨਾਲ kiratpur ਸਾਹਿਬ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ। ਇਸ ਮੌਕੇ ਹਲਕੇ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਉਹਨਾਂ ਵੋਟ ਪਾਉਣ ਦੀ ਅਪੀਲ ਕੀਤੀ। ਚੰਦੂਮਾਜਰਾ ਨੇ ਲੋਕਾਂ ਵੱਲੋਂ ਮਿਲ ਰਹੇ ਭਰਵੇਂ ਹੁੰਗਾਰੇ ਤੇ ਸਮਰਥਨ ਨੂੰ ਵੇਖਦਿਆਂ ਵੱਡੀ ਲੀਡ ਦੇ ਨਾਲ ਜਿੱਤ ਦਾ ਦਾਅਵਾ ਕੀਤਾ ਹੈ।
ਅੱਜ ਰੋਡ ਸ਼ੋਅ ਵੀ ਕੱਢ ਰਹੇ ਹੋ ਤੁਸੀਂ?
ਅੱਜ ਮੈਂ ਹਲਕਾ ਲੋਕ ਸਭਾ ਸ੍ਰੀ anandpur sahib ਦੇ ਰੋਪੜ ਤੇ ਸ੍ਰੀ anandpur sahib ਸੈਗਮੈਂਟ ਵਿੱਚ ਚੋਣ ਰੈਲੀਆਂ ਨੂੰ ਤਕਰੀਬਨ 1.5 ਦਰਜਨ ਚੋਣ ਰੈਲੀਆਂ ਨੂੰ ਹੁਣ ਸੰਬੋਧਨ ਕਰਕੇ ਆਇਆ। ਲਾਮਿਸਾਲ ਇਕੱਠ ਹੋਏ ਨੇ ਔਰ ਉਹਨਾਂ ਇਕੱਠਾਂ ਦੇ ਵਿੱਚ ਬੀਬੀਆਂ ਤੇ ਨੌਜਵਾਨਾਂ ਦੀ ਗਿਣਤੀ ਔਰ ਵੱਡੀ ਗਿਣਤੀ ਵਿੱਚ ਆਪ ਪਾਰਟੀ ਤੇ ਕਾਂਗਰਸ ਪਾਰਟੀ ਨੂੰ ਛੱਡ ਕੇ ਸਾਡੀ ਪਾਰਟੀ ਵਿੱਚ ਸ਼ਮੂਲੀਅਤ ਕਰਨ ਵਾਲੇ, ਮੈਂ ਕਹਿੰਦਾ ਲੋਕਾਂ ਦਾ ਜਿਸ ਤਰ੍ਹਾਂ ਤਾਂਤਾ ਲੱਗਿਆ, ਉਹ ਇਸ ਗੱਲ ਦਾ ਸੰਕੇਤ ਆ ਕਿ ਅੱਜ ਸਾਰਾ Punjab, ਖਾਸ ਤੌਰ 'ਤੇ ਹਲਕਾ ਸ੍ਰੀ anandpur sahib ਤੱਕੜੀ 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 ਕਰਨ ਲੱਗਿਆ। ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਸਾਹਿਬ ਕਾਂਸ਼ੀ ਰਾਮ ਜੀ ਦੇ ਸਤਿਕਾਰਯੋਗ ਭੈਣ ਜੀ ਬੀਬੀ ਸਵਰਨ ਕੌਰ ਨੇ, ਉਹਨਾਂ ਦੇ ਭਾਣਜੇ ਰਵਿੰਦਰ ਨੇ, ਸਮੁੱਚੇ ਪਰਿਵਾਰ ਨੇ ਇੱਕ ਜਮਾਤੀ ਸਮਾਜਿਕ ਸੰਬੰਧਾਂ ਦੇ ਕਾਇਮ ਰਹਿੰਦਿਆਂ ਮੇਰੀ ਸਾਹਿਬ ਕਾਂਸ਼ੀ ਰਾਮ ਜੀ ਨਾਲ ਪਾਰਲੀਮੈਂਟ ਦੇ ਵਿੱਚ ਸਾਂਝ ਇੱਕੋ ਸੀਟ ਸੀ, ਅਸੀਂ ਇਕੱਠੇ ਚੋਣ ਪ੍ਰਚਾਰ ਕਰਦੇ ਰਹੇ ਹਾਂ। ਉਸ ਸਾਂਝ 'ਤੇ ਪੂਰੇ ਉਤਰਦਿਆਂ ਉਹਨਾਂ ਨੇ ਅੱਜ ਸਮਰਥਨ ਦੇਣ ਦਾ ਫੈਸਲਾ ਕੀਤਾ। ਮੈਂ ਉਹਨਾਂ ਦੇ ਜਨਮ ਸਥਾਨ 'ਤੇ ਜਾ ਕੇ ਆਇਆ, ਉਹਨਾਂ ਨੇ ਸਵਾਗਤ ਵੀ ਕੀਤਾ ਭੈਣ ਜੀ ਉਹਨਾਂ ਨੇ ਅਤੇ ਸਮਰਥਨ ਦੇਣ ਦਾ ਫੈਸਲਾ ਵੀ ਕੀਤਾ। ਅੱਜ ਇਸ ਗੱਲ ਦੀ ਵੀ ਖੁਸ਼ੀ ਆ ਕਿ ਹੁਣੇ ਹੁਣ ਖਬਰ ਆਈ ਆ ਕਿ ਵਿਕਰਮ ਸਿੰਘ ਸੋਢੀ, ਜਿਹੜੇ ਪਿਛਲੇ ਵਾਰ 1,80,000 ਦੇ ਕਰੀਬ ਇਸੇ ਹਲਕੇ ਤੋਂ ਵੋਟ ਲੈ ਕੇ ਮੇਰੇ ਮੁਕਾਬਲੇ ਚੋਣ ਲੜੇ ਸੀ, ਅੱਜ ਉਹਨਾਂ ਨੇ ਤਕੜੀ ਚੋਣ ਨਿਸ਼ਾਨ ਦੀ ਸਪੋਰਟ ਕਰਨ ਦਾ, ਮੇਰੀ ਸਪੋਰਟ ਕਰਨ ਦਾ ਐਲਾਨ ਕੀਤਾ। ਹੁਣੇ ਹੁਣ ਸਾਡੇ ਕਾਫਲੇ ਵਿੱਚ ਜਲਦੀ ਸ਼ਾਮਲ ਹੋ ਰਹੇ ਨੇ। ਅੱਜ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਉਹਨਾਂ ਨੇ ਸਰੋਪੋ ਦੀ ਬਖਸ਼ਿਸ਼ ਲੈ ਕੇ ਪਾਰਟੀ ਜੁਆਇਨ ਕਰਕੇ ਸਾਡੇ ਇਸ ਚੋਣ ਮੁਹਿੰਮ ਨੂੰ ਹੋਰ ਮਜ਼ਬੂਤ ਤੇ ਤਕੜਾ ਕੀਤਾ।
ਗਰਮੀ ਦਾ ਮੌਸਮ ਹੈ, ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਆ ਤੇ 300 ਯੂਨਿਟ ਬਿਜਲੀ ਮਾਫ ਦੀ ਗੱਲ ਕਰਦੇ ਸੀ।
ਦੇਖੋ, ਬਿਜਲੀ ਨੇ ਸਤਾਏ ਪਏ ਨੇ, ਬਿਜਲੀ ਦੇ ਕੱਟਾਂ ਨੇ ਸਤਾਏ ਪਏ ਨੇ। ਪਹਿਲਾਂ ਹੀ ਲੋਕ ਭਰੇ ਪੀਤੇ ਸੀ, ਪਹਿਲਾਂ ਹੀ ਲੋਕ ਇਹਨਾਂ ਦੇ 50 40-40 ਕਿਲੋ ਆਟਾ ਕਣਕ ਕੱਟ ਲਈ, 4-4 ਕਿਲੋ ਦਾਲ ਕੱਟ ਲਈ, ਸੁੰਡੀਆਂ ਵਾਲਾ 10 ਕਿਲੋ ਆਟਾ ਦੇ ਕੇ ਮਰਾ ਰਹੇ ਨੇ ਗਰੀਬ ਲੋਕਾਂ ਨੂੰ। ਜਿਹੜਾ 600 ਯੂਨਿਟ ਬਿਜਲੀ ਮਾਫ ਕਰਨ ਦੀਆਂ ਗੱਲਾਂ ਕਰ ਰਹੇ ਨੇ, ਸਾਡੇ ਵਾਲੀ 400 ਵਿੱਚੇ ਪਾਈ ਜਾਂਦੇ ਨੇ, ਸਾਡੇ ਵਾਲੀ 400 ਵਿੱਚ ਪਾ ਕੇ ਆਪਣੀ 200 ਰਲਾ ਕੇ 600 ਕਹੀ ਜਾਂਦੇ ਨੇ। ਜਿਹੜਾ 1400-1500 ਦਾ ਕਾਟਾ ਮਾਰਿਆ ਰਾਸ਼ਨ ਦਾ, ਉਹ ਕਿੱਥੇ ਗਿਆ? 1100 1200 ਰੁਪਈਆ ਕੱਟ ਕੇ ਤੁਸੀਂ 300 ਰੁਪਈਆ ਦੇਣ ਦੀਆਂ ਗੱਲਾਂ ਕਰੋ, ਉਹ ਲੋਕਾਂ ਨੂੰ ਹਾਜ਼ਮ ਨਹੀਂ ਆ ਰਹੀਆਂ।
ਮਾਈਨਿੰਗ ਦਾ ਜਿਹੜਾ ਹੈਗਾ, ਰਾਤ ਮਾਈਨਿੰਗ ਕਰਦੇ ਟਿੱਪਰ ਵਗੈਰਾ ਵੀ ਫੜੇ ਗਏ ਆ ਕਾਫੀ ਤਾਂ ਵੱਡੀ ਤਾਦਾਦ 'ਚ।
ਦੇਖੋ, ਇਸ ਸਰਕਾਰ 'ਚ ਨਿਗਾਰ ਆਇਆ ਵਾ, ਅਮਨ ਕਾਨੂੰਨ ਦੀ ਮਾੜੀ ਹਾਲਤ ਆ, ਲਾਲੈਸਨੈਸ ਆ, ਅਰਾਜਕਤਾ ਭਰਿਆ ਹੋਇਆ, ਡਰਿਆ ਹੋਇਆ, ਸਹਿਮਿਆ ਹੋਇਆ Punjab ਜਿਹੜਾ ਹੈ, ਅੱਜ ਕਾਰੋਬਾਰੀ ਸਾਰੇ ਛੱਡ ਕੇ Punjab ਭੱਜ ਰਹੇ ਨੇ। ਸੋ ਮੈਂ ਸਮਝਦਾ ਅੱਜ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਬੱਚਿਆਂ ਲਈ। ਸੜਕਾਂ 'ਤੇ ਇੱਕ ਟੋਆ ਨਹੀਂ ਭਰ ਸਕੇ, ਕਿਸੇ ਸਕੂਲ ਦੀ ਕੰਧ ਨੂੰ ਇੱਟ ਨਹੀਂ ਲਾ ਸਕੇ, ਕਿਸੇ ਹਸਪਤਾਲ ਦੇ ਕਮਰੇ ਨੂੰ ਇੱਕ ਥੈਲਾ ਸੀਮਿੰਟ ਦਾ ਨਹੀਂ ਲਾ ਸਕੇ। ਖਜ਼ਾਨਾ ਖਾਲੀ ਆ, ਨਾ ਮੁਲਾਜ਼ਮਾਂ ਨੂੰ ਕੋਈ ਤਨਖਾਹ ਟਾਈਮ 'ਤੇ ਨਹੀਂ ਮਿਲ ਰਹੀ, ਡੀਏ ਦੀ ਇੱਕ ਕਿਸ਼ਤ ਨਹੀਂ ਦੇ ਸਕੇ ਔਰ ਏਰੀਅਰ ਦਾ 1 ਰੁਪਈਆ ਨਹੀਂ ਦੇ ਸਕੇ। ਹਾਹਾਕਾਰ ਮਚੀ ਹੋਈ ਆ Punjab ਦੇ ਵਿੱਚ। ਇਹਨਾਂ ਨੇ Punjab ਲੁਟਾਤਾ, ਬਰਬਾਦ ਕਰਤਾ। ਘਰ 'ਚ ਆ ਕੇ ਦਿੱਲੀ ਦੀ ਸ਼ਹਿ 'ਤੇ ਦਿੱਲੀ, ਇਹਨਾਂ ਦੀ ਸ਼ਹਿ 'ਤੇ ਦਿੱਲੀ ਵਾਲੇ ਘਰ ਆ ਕੇ ਕੁੱਟ ਗਏ ਪੰਜਾਬੀਆਂ ਨੂੰ। ਪੰਜਾਬੀਆਂ ਦੀ ਜਿਹੜੀ ਤੋਹੀਨ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਨੇ, ਪੰਜਾਬੀਆਂ ਨੇ ਅੱਜ ਦਿੱਲੀ ਨੂੰ ਲਲਕਾਰ।